ਸੋ ਮੇਰੇ ਨੌਜਵਾਨ ਵੀਰਾਂ ਵੱਲੋਂ ਹੜ੍ਹ ਪੀੜਤਾਂ ਲਈ ਸਹਾਇਤਾ ਕੀਤੀ ਗਈ। ਸੋ ਅਸੀਂ ਸਾਰਿਆਂ ਨੇ ਸਲਾਹ ਕੀਤੀ ਵੀ ਕੀ ਕਰ ਸਕੀਏ। ਸੋ ਮੇਰੇ ਨੌਜਵਾਨ ਵੀਰਾਂ ਵੱਲੋਂ, ਭਰਾਵਾਂ ਵੱਲੋਂ, ਮਿੱਤਰਾਂ ਵੱਲੋਂ ਅਸੀਂ ਸੋਚਿਆ ਵੀ ਚਲੋ ਵੀ ਲੋਕੀ ਉੱਧਰ ਹਰ ਤਰ੍ਹਾਂ ਦੀ ਸਹਾਇਤਾ ਕਰ ਰਹੇ, ਵੀ ਕੋਈ ਨਾ ਕੋਈ ਆਪਾਂ ਵੀ ਕੁਝ ਯੋਗਦਾਨ ਸੇਵਾ ਕਰ ਸਕੀਏ। ਸੋ ਭਰਾਵਾਂ ਵੱਲੋਂ ਇਹ ਸਲਾਹ ਕੀਤੀ ਗਈ ਵੀ ਆਪਾਂ ਕਿਉਂ ਨਾ ਰਲ ਮਿਲ ਕੇ, ਜਿਵੇਂ ਬੁਖਾਰ ਦੀ ਹੋ ਗਈ, ਇਨਫੈਕਸ਼ਨ ਦੀ ਹੋ ਗਈ ਅਤੇ ਹੋਰ ਮੈਡੀਸਨ ਦੀਆਂ ਅਸੀਂ ਦਵਾਈਆਂ ਜੋ ਨਾਲ ਲੈ ਕੇ ਗਏ, ਮਲੇਰੀਆ ਤੋਂ, ਮੱਛਰ ਤੋਂ। ਸੋ ਤੁਸੀਂ ਦੇਖ ਸਕਦੇ ਹੋ ਡੈਟੋਲ ਸਾਬਣ, ਡੈਟੋਲ ਦੀਆਂ ਸ਼ੀਸ਼ੀਆਂ, ਅਸੀਂ ਛੋਟੀਆਂ ਛੋਟੀਆਂ 100 ਕੁ ਕਿੱਟਾਂ ਲਗਭਗ ਤਿਆਰ ਕੀਤੀਆਂ ਅਤੇ ਨਾਲ ਬੈੱਡ ਸ਼ੀਟਾਂ ਲੈ ਕੇ ਗਏ। ਸੋ ਅਸੀਂ ਪਹੁੰਚੇ ਡੇਰਾ ਬਾਬਾ ਨਾਨਕ, ਜਿੱਧਰ ਬਹੁਤ ਜ਼ਿਆਦਾ ਉੱਧਰ ਲੋਕਾਂ ਦੇ ਘਰਾਂ ਦੇ ਹਾਲਾਤ ਬੜੇ ਨਾਜ਼ੁਕ ਬਣੇ ਹੋਏ ਨੇ। ਜੋ ਤੁਸੀਂ ਦੇਖ, ਜਿੱਥੇ ਸਾਡੀ ਇਹ ਗੱਡੀ ਖੜ੍ਹੀ ਹੈ, ਅਸੀਂ ਜਿੱਧਰ ਕਰਤਾਰਪੁਰ ਦਾ ਲਾਂਘਾ ਹੈ ਨਾ, ਡੋਰੀ ਕੌਰ ਦੇ ਲਾਗੇ, ਉੱਧਰ ਅਸੀਂ ਗਏ। ਇਹ ਪਿੰਡਾਂ ਵਿੱਚ ਹਾਲਾਤ ਵੇਖੇ, ਲੋਕਾਂ ਦੇ ਘਰਾਂ ਦਾ ਬੜਾ ਨੁਕਸਾਨ ਹੋ ਗਿਆ। ਸੋ ਅਸੀਂ ਉੱਥੇ ਪਿੰਡ ਵਾਸੀਆਂ ਨੂੰ ਪੁੱਛਿਆ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਸੋ ਪਿੰਡ ਵਾਲਿਆਂ ਨੇ ਦੱਸਿਆ, ਛੋਟੇ ਛੋਟੇ ਬੱਚੇ, ਵੀਰ ਬਜ਼ੁਰਗ ਲੱਗੇ ਕਹਿਣ, ਕਹਿੰਦੇ ਬਾਬਾ ਜੀ ਸਾਨੂੰ ਪੀਣ ਵਾਸਤੇ ਪਾਣੀ ਦੀ ਬਹੁਤ ਲੋੜ ਹੈ, ਕਿਉਂਕਿ ਪਾਣੀ ਗੰਧਲਾ ਹੋਣ ਕਰਕੇ ਬੋਰਾਂ 'ਚ ਪਾਣੀ ਲੰਘ ਗਿਆ, ਉੱਥੇ ਪੀਣ ਯੋਗ ਪਾਣੀ ਨਹੀਂ ਰਿਹਾ। ਸੋ ਉਹਨਾਂ ਨੇ ਕਿਹਾ ਬਾਬਾ ਜੀ ਪੀਣ ਵਾਸਤੇ ਪਾਣੀ, ਜਿਵੇਂ ਮੰਜੇ ਹੋ ਗਏ, ਬਿਸਤਰੇ ਹੋ ਗਏ, ਜੇ ਕੋਈ ਸਾਡੀ ਸੇਵਾ ਕਰ ਸਕਦਾ, ਸਹਾਇਤਾ ਕਰ ਸਕਦਾ ਤੇ ਮੰਜਿਆਂ ਦੀ, ਪੀਣ ਵਾਸਤੇ ਪਾਣੀ, ਜਿਵੇਂ ਹੁਣ ਮੂਹਰੇ ਸਿਆਲ ਸਰਦੀ ਆਉਣੀ ਆ, ਉਹਨਾਂ ਲਈ ਉਹਨਾਂ ਨੂੰ ਬਿਸਤਰਿਆਂ ਦੀ ਲੋੜ ਆ। ਤੁਸੀਂ ਵੇਖ ਸਕਦੇ ਹੋ ਉਹਨਾਂ ਦੇ ਬਿਸਤਰੇ ਸਭ ਦੇ ਖਰਾਬ ਹੋ ਗਏ ਆ। ਸੋ ਸਾਡੀ ਟੀਮ ਵੱਲੋਂ ਤੁਰ ਕੇ ਘਰ ਘਰ ਅਸੀਂ ਕਿੱਟਾਂ ਪਹੁੰਚਾਈਆਂ, ਜਿੰਨੇ ਕੁ ਹੋਏ ਅਸੀਂ ਕਰੇ। ਤੁਹਾਨੂੰ ਸਭ ਨੂੰ ਬੇਨਤੀ ਹੈ ਵੀ ਤੁਸੀਂ ਆਪ ਜਾਓ, ਆਪ ਜਾ ਕੇ ਹੱਥੀਂ ਸੇਵਾ ਕਰੋ ਜੀ। ਵਾਹਿਗੁਰੂ ਜੀ ਕਾ